ਆ ਬਾਦਲਾਂ ਦੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲਾ ਹੈ ਵੀਰੋ 4 ਜੂਨ ਨੂੰ ਕਿਲੇ ਟੈਂਦੇ ਦੇਖਿਓ ਤੁਸੀਂ ਰਾਤ ਮੈਂ ਝਲੀਰ ਸੀ ਝਨੀਰ ਵੀਰੋ ਅੱਜ ਮੈਂ ਬੱਲੂਆਂ ਨੇ ਸੀ ਤੇਨੇ ਅੱਜ ਤੁਹਾਡੇ ਕੋਲ ਆ ਕੱਲ ਨੂੰ ਸਮਾਣੇ ਤੇ ਮਲੇਰ ਕੋਟਲੇ ਆ ਮੇਰੇ ਵੀਰੋ ਜਿੱਥੇ ਜਨ ਲੋਕ ਕਹਿੰਦੇ ਯਾਰ ਇਹ ਹਜੇ ਕੁਝ ਨਹੀਂ ਦੇਖਿਆ ਸੀ ਅਸੀਂ ਤਾਂ ਇੰਨਾ ਨੇੜੇੋਂ ਮੁੱਖ ਮੰਤਰੀ ਨੂੰ ਨਹੀਂ ਦੇਖਿਆ ਸੀ ਸਾਨੂੰ ਤਾਂ ਪਰੇ ਨੰਬੂ ਸੀ ਵੀਰੋ ਮੈਂ ਤੁਹਾਡਾ ਆਪਣਾ ਪੁੱਤਾਂ ਮੈਂ ਤੁਹਾਡਾ ਭਤੀਜਾ ਮੈਂ ਤੁਹਾਡਾ ਛੋਟਾ ਵੱਡਾ ਪਾਈ ਆ ਸੋ ਵੀਰੋ ਮੈਨੂੰ ਦੂਰ ਨਹੀਂ ਰਹਿਣਾ ਹੁੰਦਾ ਮੈਂ ਲੋਕਾਂ ਤੋਂ ਦੋ ਦਿਨ ਦੂਰ ਰਹਿਣਾ ਮੈਨੂੰ ਨਾ ਜਿੱਤ ਨੂੰ ਕਬੜਾ ਹੱਦੀ ਹੋਣ ਲੱਗ ਜਾਂਦੀ ਹੈ ਕਿਉਂਕਿ ਮੈਂ ਲੋਕਾਂ ਦਾ ਬੰਦਾ ਮੈਂ ਲੋਕਾਂ ਚੋਂ ਉਠਿਆ ਮੈਂ ਬੋਰ ਵਾਲੇ ਟੋਇਆਂ ਚੋਂ ਨਿਕਿਆ ਹੋਇਆ ਮੈਂ ਪਿੰਡਾਂ ਚੋਂ ਨਿਕਿਆ ਹੋਇਆ ਮੈਂ ਆਸ਼ਰਮ ਟ੍ਰੈਕਟਰਾਂ ਤੋਂ ਨਿਕਿਆ ਹੋਇਆ ਮੈਂ ਇਕਬਲ ਵਾਲੇ ਰੇੜਿਆਂ ਚੋਂ ਨਿਕਿਆ ਹੋਇਆ ਇਹਨਾਂ ਨੂੰ ਕੀ ਪਤਾ ਯਾਰ ਗਰੀਬੀ ਕੀ ਹੁੰਦੀ ਹੈ ਇਹ ਤਾਂ ਸੋਨੇ ਦੇ ਚਮਚੇ ਲੈ ਕੇ ਮੂੰਹ ਜੰਮੇ ਨੇ ਇਹਨਾਂ ਨੂੰ ਕੀ ਪਤਾ ਹੈ ਕਿ ਗਰੀਬੀ ਕੀ ਹੁੰਦੀ ਹੈ ਮੈਨੂੰ ਪਤਾ ਹੈ ਤੁਸੀਂ ਮੈਨੂੰ ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਆਲਿਓ ਇੱਕ ਚੀਜ਼ ਬੰਗਣਾ ਆਇਆ ਇਹਨਾਂ ਦੇ ਡੱਬੇ ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਬਸ ਉਹ ਕੰਮ ਕਰ ਦੋ ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ ਜੋ ਸਾਰੇ ਜੀਜੇ ਪੁੱਤ ਪਤੀਜੇ ਇਕੱਠੇ ਹੋਇਆ ਕਰਨਗੇ ਉਹ ਕਹਿੰਗੇ ਤੂੰ ਹਾਰ ਗਿਆ ਉਹ ਕਹਿੰਗੇ ਤੂੰ ਤਰਾ ਜਿੱਤ ਗਿਆ 2 ਲੱਖ ਤੇ 2 ਲੱਖ ਤੇ ਬੀਬਾ ਜੀ 2 ਲੱਖ ਤੇ ਬਟਾਲਾ ਜਿੰਨੀਆਂ ਚੁੰਨੀਆਂ ਬਟਾਉਣੀਆਂ ਬੀਬਾ ਸਾਨੂੰ ਬੁੱਧੂ ਬਣਾਈ ਗਏ ਤੁਸੀਂ ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਪੈਣਾ ਨਾਲ ਚੁੰਨੀਆਂ ਬਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਪਰਖੇ ਰੱਖਦੀ ਸੀ ਵੀ ਹੋਰ ਲੈ ਲਓ ਏਕੜਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਬਟਾ ਕੇ ਲੈਉਣੀ ਐ ਉਹ ਸਾਡੀਆਂ ਮਾਵਾਂ ਪੈਣਾ ਸੋ ਵੀਰੋ ਇਕੱਠੇ ਹੋ ਜੋ ਮੈਂ ਤੁਹਾਡੇ ਨਾਲ 4 ਜੂਨ ਨੂੰ 130 ਕਰ ਦੋ ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ 130 ਦਾ ਆਓ ਜੀ 130 ਕਰ ਦੋ ਉਸ ਤੋਂ ਬਾਅਦ ਆ ਸਰਕਾਰ ਦੇ ਜਿਹੜੇ 3 ਸਾਲ ਨੇ ਜੇ ਸੋਨੇ ਦੀ ਚਿੜੀ ਪੰਜਾਬ ਨਾਂ ਦੁਆਰੇ ਬਣਾਇਆ ਮੈਨੂੰ ਨੀਵੇਂ ਥਾਂ ਬਿਠਾ ਲਿਓ ਇਹਨਾਂ ਨੇ ਆਪਦੇ ਹੀ ਰਾਹ ਸੰਝ ਲਿਆ ਸੀ ਅਸੀਂ ਵੀ ਆਇਆ ਕਰਾਂਗੇ ਕਿਵੇਂ ਉਹ ਮਹਿੰਦਰ ਮੱਟ ਦਾ ਮੁੰਡਾ ਵੀ ਬੈਠਾ ਸੀ ਸਤੋਜ ਉਹਨੇ ਆਮ ਲੋਕ ਇੱਥੇ ਕਰਨੇ ਸੀ ਮੇਰੀ ਪਰਮਾਤਮਾ ਨੇ ਡਿਊਟੀ ਲਈ ਆ ਜਾਂ ਆਮ ਲੋਕਾਂ ਦੇ ਜਾ ਜਾ ਕੇ ਘਰਾਂ ਦੇ ਚੁੱਲ੍ਹੇ ਜਿਹੜੇ ਬੁਝ ਕੀ ਅੱਗ ਉਹਨਾਂ ਦੀ ਅੱਗ ਜਗਾ ਜਾ ਕੇ 43000 ਨੌਕਰੀਆਂ ਦੇਤੀਆਂ ਵੀਰੋ ਘਰਮਲ ਪਲਾਂਟ ਆਹਾ ਆ ਘਰਮਲ ਪਲਾਂਟ ਥੋੜੇ ਆਲਾ ਬੰਦ ਕਰਤਾ ਚਲੋ ਕੋਈ ਨਹੀਂ ਇਹਨਾਂ ਨੇ ਬੰਦ ਕਰਤਾ ਅਸੀਂ ਨਵਾਂ ਘਰਮਲ ਪਲਾਂਟ ਕੋਈਪਾਲ ਸਾਹਿਬਾ ਵਾੜਾ ਖਰੀਦ ਲਿਆ ਇੱਥੇ ਆ ਜਿਹੜਾ ਘਰਮਲ ਪਲਾਂਟ ਹੈ ਇਹ 1200 ਏਕੜ ਜਗ੍ਹਾ ਵੀਰੋ ਤਾਨੂੰ ਐਸੀ ਸ਼ਾਨਦਾਰ ਚੀਜ਼ ਬਣਾ ਕੇ ਦੇਵਾਂਗੇ ਲੋਕ ਬਠਿੰਡੇ ਆ ਕੇ ਫੋਟੋ ਖਿਚਾਉਣਗੇ ਬੜਾ ਗੁੱਸਾ ਹੈ ਬੜਾ ਗੁੱਸਾ ਮੇਰੇ ਦਿਲ ਚ ਨਾ ਬ੍ਰਦੀ ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠਿਆ ਓਏ ਤੁਹਾਡੇ ਖੂਨ ਨਾਲ ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ ਤੇ ਜਿਹੜਾ ਸਿਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ ਆਮ ਲੋਕਾਂ ਦੇ ਖੂਨ ਨਾਲ ਮਹਿਲ ਸਾਰੇ ਨੇ ਬਸ ਉਹਦਾ ਮੈਂ ਕਾਗਜ਼ ਉਹਦੇ ਪਾੜ ਲੈ ਹਰੇਕ ਕਮਰੇ ਦੇ ਪਿੱਛੇ ਪੂਲ ਹੈ ਹਰੇਕ ਕਮਰੇ ਦਾ ਲੱਗ ਪੂਲ ਹੈ ਸਵਿਮਿੰਗ 7 ਲੱਖ ਰੁਪਇਆ ਇੱਕ ਰਾਤ ਦਾ ਕਰਾਇਆ ਹੈ 7 ਲੱਖ ਰੁਪਇਆ ਇੱਕ ਬੰਦੇ ਦੀ ਸਾਰੀ ਜਿੰਦਗੀ ਲੰਘ ਜਾਂਦੀ ਹੈ 7 ਲੱਖ ਕਮੋਂਦੇ ਦੀ ਆਪਾਂ ਇਕੱਠੇ 20000 ਰੁਪਇਆ ਦੇਖਿਆ ਕਰੀਬਾ ਨੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਬਿਲਾ ਆਸਬ ਹੁਣ ਕਾਗਜ਼ ਥਿਆ ਗਏ ਉਹਦੇ ਗੁਜਰੀਆਂ ਗੁਜਰੀਆਂ ਮਾਫ ਕਰਾ ਰੱਖਿਆ ਸਾਰੀਆਂ ਹੀ ਹੁਣ ਕਾਗਜ਼ ਥਿਆ ਗਏ ਸਟਾਉ ਜਣੇ ਨੂੰ ਹੁਣ ਤੁਸੀਂ ਦੇਖਿਓ ਉੱਥੇ ਆਪਾਂ ਸਕੂਲ ਬਣਾ ਰਹਿਣੇ ਹਰ ਸਕੂਲ ਦਾ ਸਕੂਲ ਦਾ ਨਾਰਾ ਵੀ ਬਹੁਤ ਵਧੀਆ ਸੋਚ ਲਿਆ ਆਪਾਂ ਉਹ ਸਕੂਲ ਦੀ ਪ੍ਰੋਮੋਸ਼ਨ ਕਰਾਂਗੇ ਉਹ ਸਕੂਲ ਦੀ ਐਡ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿੱਦੇ ਹਰ ਕਮਰੇ ਦੇ ਪਿੱਛੇ ਪੂਲ ਜੇਸੀਬੀ ਦਾ ਕਲੰਚ ਛੱਡ ਕੇ ਇਹ ਘਾਟਨ ਕਰੂੰਗੇ ਦੇਖਿਆ ਆਓ ਤੁਸੀਂ ਇਹਨਾਂ ਨੇ ਸਮਝਿਆ ਕਿ ਇਹ ਪੰਜਾਬ ਨੂੰ ਆਪਦੀ ਪ੍ਰਾਪਰਟੀ ਸਮਝ ਲਿਆ ਇਹਨਾਂ ਦੇ ਬਾਪ ਦੀ ਜ਼ਕੀਰ ਲੈ ਜਾਣਗੇ ਨਾਲ ਸਾਨੂੰ ਮਲੰਗ ਬਸਦੇ ਆ ਇਹ ਕਿਆ ਮਾਂ ਨਹੀਂ ਪਾਟ ਕਰਦਾ ਮਲੰਗ ਨੇ ਹਾਂ ਭਾਈ ਮਲੰਗਾ ਉਹ ਪਾਈ ਤੁਸੀਂ ਰਜਵਾੜੇ ਬਣ ਕੇ ਲੁੱਟ ਕੇ ਇਸ ਤਰ੍ਹਾਂ ਮਲੰਗੀ ਰਹਿਣਾ ਸੀ ਫਿਰ ਪਰ ਜਦੋਂ ਮਲੰਗ ਤੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕੋਈ ਫੈਸਲਾ ਲੈ ਲੈਣ ਫਿਰ ਮੇਤਰਾ ਤੇਰੇ ਵਰਗੇ ਰਜਵਾੜੇ ਵੀ ਬਚਦੇ ਨਹੀਂ ਹੁੰਦੇ। ਸਲਾਮ ਜਿੰਦਾਬਾਦ ਸਲਾਮ ਜਿੰਦਾਬਾਦ ਜੋ ਬਠਿੰਡੇ ਆਇਓ ਪਹਿਲਾਂ ਸ਼ਹਿਰ ਤੁਸੀਂ ਝਾੜੂ ਚਲਾਇਆ ਐ ਇਸ ਵਾਰ ਲੋਕ ਸਭਾ ਝਾੜੂ ਚਲਾ ਦਾ 9 ਦੇ 9 ਐਮਐਲਏ ਆਪਣੇ ਨੇ ਮੇਰੇ ਵੀਰੋ ਮੈਨੂੰ ਪੱਤਰਕਾਰ ਕਹਿੰਦੇ ਆਪਨੇ ਲੋਧਿਆ ਆਪਣਾ ਪੰਜਾਬ ਮੇਂ ਔਰ ਦਿੱਲੀ ਮੇਂ ਇਹ ਬੀਜੇਪੀ ਕੀ ਆਂਧੀ ਕੋ ਕੈਸੇ ਰੋਕਾ ਮੈਂ ਕਹਿੰਦਾ ਇਹ ਕਿਹੜੀ ਵੱਡੀ ਗੱਲ ਆਈ ਮੈਂ ਕਹਿੰਦਾ ਕਹਿੰਦਾ ਬਤਾਈਏ ਕੈਸੇ ਰੋਕਾ ਦਿੱਲੀ ਔਰ ਪੰਜਾਬ ਮੇਂ ਬੀਜੇਪੀ ਜਿੱਤ ਨਹੀਂ ਪਾਈ ਮੈਂ ਕਹਿੰਦਾ ਕੋਈ ਖਾਸ ਵੱਡੀ ਗੱਲ ਨਹੀਂ ਮੈਂ ਬੀਜੇਪੀ ਨੇ ਚੋਣ ਨਿਸ਼ਾਨ ਕੀ ਹੈ ਕਹਿੰਦੇ ਜੀ ਕਮਲ ਦਾ ਫੁੱਲ ਹੈ ਮੈਂ ਕਹਿੰਦਾ ਸਾਡਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਝਾੜੂ ਹੈ ਜੀ ਮੈਂ ਕਹਿੰਦਾ ਜੀ ਕਮਲ ਦਾ ਫੁੱਲ ਕਿੱਥੇ ਉਗਦਾ ਕਹਿੰਦੇ ਚਿੱਕੜ ਚ ਮੈਂ ਕਹਿੰਦਾ ਝਾੜੂ ਕੀ ਕੰਮ ਕਰਦਾ ਹੈ ਕਹਿੰਦੇ ਚਿੱਕੜ ਦੀ ਸਫਾਈ ਮੈਂ ਕਹਿੰਦਾ ਝਾੜੂ ਨਾਲ ਚਿੱਕੜ ਦੀ ਸਫਾਈ ਕਰਦੀ ਦਿੱਲੀ ਤੇ ਪੰਜਾਬ ਚ ਕਮਲ ਉੱਗੇ ਹੀ ਨਹੀਂ ਤੋ ਵੀਰੋ ਉਹ ਛੱਡ ਦੇਣਾ ਇਹਨੂੰ ਜ਼ਿੰਦਗੀ ਭਰ ਯਾਦ ਰਹੇ ਇੱਕ ਅਕਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜਿੱਤੇ ਰੋਣ ਲੱਗੀ ਹੋਈ ਸੀ ਬੜੇ ਅੱਖਾਂ ਆਉਂਦੇ ਆ ਬੜੇ ਅੱਖਾਂ ਨੂੰ ਰੋਈ ਜਾਂਦੀ ਸੀ ਆ ਗਿਆ ਰੋਣ ਆ ਗਿਆ ਹਜੇ ਤਾਂ ਵੀਪਾ ਥੋੜਾ ਜਿਹਾ ਸਫਰ ਕਰ ਤੂੰ 4 ਜੂਨ ਨੂੰ ਦੇਖੀ ਸਾਰਾ ਕਬਰ ਮੇਰੀ ਫੋਟੋ ਦੇਖ ਕੇ ਰੋਇਆ ਕਰੀਆਂ ਮੇਰੀ ਕੋਈ ਕਾਤ ਨਹੀਂ ਇਹਨਾਂ ਨੂੰ ਰਵਾਉਣ ਦੀ ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ ਤੁਹਾਡੇ ਸਿਰ ਤੇ ਹੋ ਰਿਹਾ ਮੇਰਾ ਮੇਰੀ ਥਕਾਵਟ ਉਦੋਂ ਲੈ ਜਾਂਦੀ ਹੈ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ ਵੀਰੋ 1 ਰੁਪਏ ਦਾ ਇਲਜ਼ਾਮ ਲਾ ਦਿਓ ਸਵਾ 2 ਸਾਲ ਹੋ ਗਏ ਇਮਾਨਦਾਰੀ ਮੇਰੀ ਤੇ ਲਾ ਦਿਓ 1 ਰੁਪਏ ਦਾ ਇਲਜ਼ਾਮ 1 ਰੁਪਏ ਮੁੱਖ ਮੰਤਰੀ ਪਰ ਇਹ ਮੈਂ ਇਮਾਨਦਾਰੀ ਇਹ ਇਮਾਨਦਾਰੀ ਮੈਂ ਤਾਂ ਰੱਖ ਸਕਦਾ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ ਫਿਰ ਮੈਨੂੰ ਐ ਲੱਗਦਾ ਕਿ ਰੁਪਏ ਛੋਟੇ ਨੇ ਲੋਕ ਵੱਡੇ ਨੇ ਜੇ ਲੋਕ ਨਾਲ ਨੇ ਫਿਰ ਮਾਇਆ ਕੁਛ ਨਹੀਂ ਹੈਗੀ ਮਾਇਆ ਨਹੀਂ ਹੈਗੀ ਕੁਛ ਉਥੇ ਨੇ ਜਨਵਰੀ ਬਲਾਉਂਗੇ 19 ਵਾਰੀ ਆਉਂ ਆ ਬਠਿੰਡੇ ਵਾਲਾ ਕੰਡਾ ਯਾਰ ਰੜਕੀ ਜਾਂਦਾ ਪਰ ਕੱਢ ਦਿਓ ਐਸੇ ਕਰਤਾ ਕਰਤਾ ਫਿਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਦੱਸੋ ਇਨਕਲਾਬ ਜਿੰਦਾਬਾਦ ਆਈ ਠੀਕ ਆ ਨਾ ਆ ਰਹੀ ਐ ਬਾਦਲ ਪਿੰਡ ਨਾਲ ਹੀ ਐ ਉਥੇ ਤੱਕ ਤਾਂ ਸੁਣੀ ਵੀ ਹੋ ਗਿਆ ਕੰਮ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ